ਦੀ ਜਿਹੜੀ ਮਿੱਤਰਤਾ ਸੀ ਨਾ, ਉਹ ਸਿੱਖ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਰਹਿੰਦਾ ਸੀ, ਜਿਸ ਦੇ ਨਾਲ ਇਸ ਦੀ ਗੂੜ੍ਹੀ ਮਿੱਤਰਤਾ ਸੀ।
ਇਕ ਦਿਨ ਮਿਲੇ ਪਰਸਪਰ ਦੋਈ।
ਹੁਣ ਇੱਕ ਦਿਨ ਇਹ ਦੋਵੇਂ ਆਪਸ ਦੇ ਵਿੱਚ ਮਿਲੇ ਹਨ।
ਨਿਜ ਕੰਨਿਆ ਕੀ ਬਾਤ ਸੁਨਾਈ।
ਇਸ ਨੇ ਭਾਈ ਦੁਬਾਰੇ ਨੇ ਆਪਣੇ ਮਿੱਤਰ ਨੂੰ ਇਹ ਆਪਣੀ ਲੜਕੀ ਦੀ ਬਾਤ ਸੁਣਾਈ ਹੈ, ਕਿਹਾ ਹੈ ਕਿ ਮੈਂ ਆਪਣੀ ਲੜਕੀ ਦੇ ਵਾਸਤੇ ਵਰ ਨੂੰ ਲੱਭ ਰਿਹਾ ਹਾਂ, ਪਰ ਕਿਤਿਓਂ ਵੀ ਮੈਨੂੰ ਚੰਗਾ ਯੋਗ ਵਰ ਨਹੀਂ ਲੱਭਾ।
ਆਸ਼ੋ ਥਾਨ ਨਹੀਂ ਕੋ ਪਾਈ।
ਕੋਈ ਵੀ ਅੱਛਾ ਥਾਨ ਥਾਂ ਮੈਨੂੰ ਪ੍ਰਾਪਤ ਨਹੀਂ ਹੋਇਆ।
ਜੇ ਤੋ ਕਹੋ ਕਿਤ ਮਾਲੂਮ ਹੋਏ।
ਹੁਣ ਇਸ ਨੇ ਆਪਣੇ ਮਿੱਤਰ ਨੂੰ ਵੀ ਦੱਸ ਪਾਈ, ਆਖਿਆ, ਮਿੱਤਰਾ, ਜੇ ਤੈਨੂੰ ਕਿਤੇ ਮਾਲੂਮ ਹੈ, ਜੇ ਤੇਰੇ ਕੋਈ ਨਜ਼ਰ ਦੇ ਵਿੱਚ ਲੜਕਾ ਹੈ, ਸੋ ਮੈਨੂੰ ਤੂੰ ਜ਼ਰੂਰ ਦੱਸਣਾ ਕਰੀਂ।
ਦੇਹੋ ਬਤਾਏ ਠਿਕਾਨੋ ਕੋਏ।
ਤੂੰ ਕੋਈ ਟਿਕਾਣਾ ਦੱਸ, ਜੇ ਤੇਰੀ ਕੋਈ ਨਜ਼ਰ ਦੇ ਵਿੱਚ ਕੋਈ ਅੱਛਾ ਵਰ ਹੈ, ਕੋਈ ਅੱਛਾ ਲੜਕਾ ਹੈ, ਸੋ ਮੈਂ ਉਸ ਦੇ ਨਾਲ ਆਪਣੀ ਲੜਕੀ ਦਾ ਵਿਆਹ ਕਰ ਦੇਵਾਂਗਾ।
ਸੁਣਤ ਸਿੱਖ ਨੇ ਹਿਰਦੇ ਵਿਚਾਰੀ।
ਹੁਣ ਉਸ ਵੇਲੇ ਉਸ ਸਿੱਖ ਨੇ ਆਪਣੇ ਹਿਰਦੇ ਦੇ ਵਿੱਚ ਵਿਚਾਰ ਕੀਤੀ ਹੈ।
ਜੇ ਸਤਿਗੁਰ ਕੋ ਦੇਹ ਕੁਮਾਰੀ।
ਕਿਉਂ? ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਰਹਿੰਦਾ ਸੀ ਸਿੱਖ। ਉਸ ਸਿੱਖ ਨੂੰ ਭਾਈ ਦੁਬਾਰੇ ਨੇ ਪੁੱਛਿਆ, ਕਿਉਂਕਿ ਇਸ ਦਾ ਗੂੜ੍ਹੀ ਮਿੱਤਰਤਾ ਸੀ ਉਸ ਦੇ ਨਾਲ। ਇਹ ਆਖਦਾ ਏ ਕਿ ਕੋਈ ਲੜਕਾ ਤੇਰੀ ਨਿਗਾਹ ਦੇ ਵਿੱਚ ਹੋਵੇ, ਸੋ ਮੈਨੂੰ ਜ਼ਰੂਰ ਦੱਸੀਂ। ਹੁਣ ਉਸ ਨੇ ਕੀ ਕਿਹਾ ਸਿੱਖ ਨੇ? ਉਸ ਨੇ ਮਨ ਦੇ ਵਿੱਚ ਵਿਚਾਰ ਕੀਤੀ ਏ ਕਿ ਇਸ ਦੀ ਲੜਕੀ ਦਾ ਜੇ ਰਿਸ਼ਤਾ ਮੈਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਕਰ ਦੇਵਾਂ, ਸਤਿਗੁਰੂ ਜੀ ਇਸ ਦੀ ਲੜਕੀ ਦੇ ਯੋਗ ਹੋਣਗੇ। ਇੱਥੇ ਸਤਿਗੁਰੂ ਜੀ ਤਿੰਨਾਂ ਲੋਕਾਂ ਦੇ ਮਾਲਕ ਹਨ ਤੇ ਉਹਨਾਂ ਦੇ ਹਰ ਕੋਈ ਉਹਨਾਂ ਦੇ ਅੱਗੇ ਆਣ ਕੇ ਸੀਸ ਨਿਵਾਉਂਦਾ ਏ। ਸੋ ਮਨ ਦੇ ਵਿੱਚ ਇਸ ਤਰ੍ਹਾਂ ਵਿਚਾਰ ਕਰਦਾ ਹੈ,
ਜਿਨ ਤੇ ਆਸ਼ੋ ਅਪਰ ਨ ਕੋਈ।
ਆਖਦਾ ਏ ਕਿ ਉਹਨਾਂ ਤੋਂ ਚੰਗਾ ਹੋਰ ਕੋਈ ਵੀ ਇਸ ਜਹਾਨ ਦੇ ਵਿੱਚ ਨਹੀਂ ਹੈ।
ਜੇ ਇਹ ਸੁਤਾ ਭਾਗ ਬਡ ਹੋਈ।
ਤੇ ਜੇ ਇਸ ਦੀ ਲੜਕੀ ਵੱਡਿਆਂ ਭਾਗਾਂ ਵਾਲੀ ਹੋਵੇਗੀ,
ਕਹਿਤ ਭਇਓ ਸੁਣ ਸਖਾ ਹਮਾਰੇ।
ਜੇ ਇਸ ਦੀ ਲੜਕੀ ਵੱਡਿਆਂ ਭਾਗਾਂ ਵਾਲੀ ਹੋਵੇਗੀ ਨਾ, ਇਹ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਜ਼ਰੂਰ ਜੁੜੇਗਾ। ਹੁਣ ਉਸ ਨੇ ਕਿਹਾ, ਹੇ ਸਖਾ, ਹੇ ਮਿੱਤਰਾ, ਭਾਈ ਦੁਬਾਰਿਆ, ਮੇਰੀ ਗੱਲ ਨੂੰ ਸੁਣਨਾ ਕਰ।
ਜੇ ਸਬੰਧ ਬਨ ਜਾਹੇ ਤਿਹਾਰੇ।
ਜੇ ਤੇਰੀ ਲੜਕੀ ਦਾ ਸੰਬੰਧ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਜੁੜ ਜਾਵੇ,
ਧੰਨ ਆਪ ਕੋ ਜਾਣਹੁ ਫੇਰ।
ਫਿਰ ਤੂੰ ਆਪਣੇ ਆਪ ਨੂੰ ਧੰਨਤਾ ਦੇ ਯੋਗ ਸਮਝੀ।
ਇਸ ਸੰਸਾਰ ਦੇ ਵਿੱਚ ਆਇਆ, ਤੇਰਾ ਸਫਲਾ ਹੋ ਜਾਵੇਗਾ।
ਜਿਨ ਕੇ ਸਮ ਕੋ ਅਪਰ ਨ ਹੇਰ।
ਜੇ ਤੇ ਤੂੰ ਮੇਰੇ ਕੋਲੋਂ ਪੁੱਛਦਾ ਏ ਤੇ ਫਿਰ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਉੱਤੇ ਹੋਰ ਕੋਈ ਨਹੀਂ। ਗੁਰੂ ਹਰਗੋਬਿੰਦ ਸਾਹਿਬ ਜੀ ਹਨ, ਸੋ ਉਹ ਤੇਰੀ ਲੜਕੀ ਦੇ ਯੋਗ ਹਨ, ਸੋ ਉਹ ਸੰਸਾਰ ਉਹਨਾਂ ਨੂੰ ਪੂਜਦਾ ਏ, ਜੇ ਮੇਰੇ ਕੋਲੋਂ ਤੂੰ ਪੁੱਛਦਾ ਹੈ।
ਸ਼੍ਰੀ ਅਰਜਨ ਸੁਤ ਜੋਧਾ ਬਲੀ।
ਗੁਰੂ ਅਰਜਨ ਦੇਵ ਜੀ ਦੇ ਪੁੱਤਰ ਹਨ ਤੇ ਬੜੇ ਯੋਧੇ ਹਨ।
ਸ਼੍ਰੀ ਹਰਿ ਗੋਬਿੰਦ ਸੂਰਤ ਭਲੀ।
ਗੁਰੂ ਹਰਗੋਬਿੰਦ ਸਾਹਿਬ ਦੀ ਸੂਰਤ ਭਲੀ ਹੈ, ਉਹਨਾਂ ਦੀ ਚੰਗੀ ਹੈ, ਸੁੰਦਰ ਸਰੂਪ ਹੈ।
ਦ્વੈ ਉਪਬਾਹ ਅਗਾਰੀ ਭਏ।
ਪਰ ਇੱਕ ਗੱਲ ਮੇਰੀ ਸੁਣ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਹਿਲਾਂ ਵੀ ਦੋ ਵਿਆਹ ਹੋ ਗਏ ਹਨ, ਇੱਕ ਡੱਲੇ ਨਗਰ ਦੇ ਵਿੱਚ ਤੇ ਦੂਸਰਾ ਬਕਾਲੇ ਨਗਰ ਦੇ ਕੋਲ ਉੱਥੇ ਹੋਇਆ ਹੈ। ਪਹਿਲਾ ਮਾਤਾ ਦਮੋਦਰੀ ਜੀ ਦੇ ਨਾਲ ਹੋਇਆ ਹੈ ਤੇ ਦੂਸਰਾ ਮਾਤਾ ਨਾਨਕੀ ਜੀ ਦੇ ਨਾਲ ਹੋਇਆ ਹੈ। ਇਸ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿਆਹ ਪਹਿਲਾਂ ਦੋ ਹੋ ਗਏ ਹਨ।
ਜਿਨ ਆਗੈ ਸਗਰੋ ਜਗ ਨਏ।
ਉਹਨਾਂ ਦੇ ਅੱਗੇ ਸਾਰਾ ਸੰਸਾਰ ਆਪਣੇ ਸਿਰ ਨੂੰ ਨਿਵਾਉਂਦਾ ਹੈ।
ਉਰ ਸ਼ਰਧਾ ਧਰ ਜੇ ਅਰ ਪਾਵੈ।
ਭਾਈ ਦੁਆਰਿਆ, ਜੇ ਮੇਰੀ ਗੱਲ ਮੰਨੇਗਾ ਨਾ, ਭਾਵੇਂ ਦੋ ਵਿਆਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੋ ਗਏ ਹਨ, ਪਰ ਜੇ ਤੂੰ ਸ਼ਰਧਾ ਲੈ ਕੇ ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਜਾਵੇਂਗਾ ਨਾ, ਖਾਲੀ ਨਹੀਂ ਤੈਨੂੰ ਮੋੜਦੇ, ਕਿਉਂਕਿ ਇਹ ਗੁਰੂ ਨਾਨਕ ਦੇਵ ਜੀ ਦਾ ਦਰ ਏ, ਉਸ ਦਰ ਤੋਂ ਅੱਜ ਤੱਕ ਕੋਈ ਖਾਲੀ ਮੁੜਿਆ ਨਹੀਂ। ਇਸੇ ਤਰ੍ਹਾਂ ਹੀ ਖਾਲਸਾ ਜੀ ਪਿਛਲੇ ਦੋ ਵਿਆਹ ਹੋਏ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਇਸੇ ਕਾਰਨ ਕਰਕੇ। ਪਹਿਲਾਂ ਭਾਈ ਆਇਆ ਨਰਾਇਣ ਦਾਸ, ਜੋ ਡੱਲੇ ਨਗਰ ਦਾ ਰਹਿਣ ਵਾਲਾ ਸੀ। ਜਦੋਂ ਚੰਦੂ ਦੇ ਨਾਤੇ ਨੂੰ ਗੁਰੂ ਅਰਜਨ ਦੇਵ ਜੀ ਨੇ ਮੋੜ ਦਿੱਤਾ ਤੇ ਸਾਰੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਦਾਸੀ ਛਾ ਗਈ ਕਿ ਅਸੀਂ ਖੁਸ਼ੀਆਂ ਮਨਾ ਰਹੇ ਸਾਂ ਤੇ ਗੁਰੂ ਅਰਜਨ ਦੇਵ ਜੀ ਨੇ ਇਹ ਨਾਤਾ ਮੋੜ ਦਿੱਤਾ ਏ। ਉਸ ਵੇਲੇ ਭਾਈ ਨਰਾਇਣ ਦਾਸ ਜੋ ਡੱਲੇ ਨਗਰ ਦਾ ਰਹਿਣ ਵਾਲਾ ਸੀ, ਉਹ ਉੱਠਿਆ, ਗੁਰੂ ਅਰਜਨ ਦੇਵ ਜੀ ਦੇ ਅੱਗੇ ਬੇਨਤੀ ਕੀਤੀ, ਗੁਰੂ ਅਰਜਨ ਦੇਵ ਜੀ ਜੇ ਕਿਰਪਾ ਕਰੋ, ਮੇਰੇ ਘਰ ਦੇ ਵਿੱਚ ਲੜਕੀ ਵਿਆਹੁਣ ਦੇ ਯੋਗ ਏ, ਸੋ ਮੈਂ ਆਪਣੀ ਲੜਕੀ ਦਾ ਰਿਸ਼ਤਾ ਤੁਹਾਡੇ ਲੜਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਕਰਨਾ ਚਾਹੁੰਦਾ ਹਾਂ, ਮੇਰੇ ਆਏ ਹੋਏ ਸ਼ਰਨ ਦੀ ਲਾਜ ਰੱਖ ਲਵੋ। ਗੁਰੂ ਅਰਜਨ ਦੇਵ ਜੀ ਨੇ ਭਾਈ ਨਰਾਇਣ ਦਾਸ ਦੀ ਲੜਕੀ ਦਾ ਰਿਸ਼ਤਾ ਲਿਆ। ਉਸ ਤੋਂ ਬਾਅਦ ਦੇ ਵਿੱਚ ਇੱਕ ਸਿੱਖ ਹੋਰ ਉੱਠਿਆ, ਭਾਈ ਹਰਦਾਸ। ਉਸਨੇ ਵੀ ਇਹ ਗੱਲ ਕਹੀ, ਗੁਰੂ ਹਰਗੋਬਿੰਦ ਗੁਰੂ ਅਰਜਨ ਦੇਵ ਜੀ ਮੇਰੀ ਵੀ ਲੜਕੀ ਹੈ, ਸੋ ਮੈਂ ਆਪਣੀ ਲੜਕੀ ਦਾ ਵੀ ਰਿਸ਼ਤਾ ਤੁਹਾਡੇ ਲੜਕੇ ਦੇ ਨਾਲ ਕਰਨਾ ਚਾਹੁੰਦਾ ਹਾਂ। ਗੁਰੂ ਅਰਜਨ ਦੇਵ ਜੀ ਬੜੇ ਪ੍ਰਸੰਨ ਹੋਏ ਕਿ ਰਿਸ਼ਤਾ ਤੇ ਇੱਕ ਦਾ ਮੋੜਿਆ, ਇੱਥੇ ਦੋ ਆ ਗਏ। ਸੋ ਸਤਿਗੁਰੂ ਜੀ ਆਖਦੇ ਤੁਹਾਡੀ ਵੀ ਇੱਛਾ ਪੂਰੀ ਹੋਵੇਗੀ, ਤੁਹਾਨੂੰ ਵੀ ਖਾਲੀ ਨਹੀਂ ਮੁੜਨ ਦੇਵਾਂਗੇ।
ਵਾਹਿਗੁਰੂ।
ਹੁਣ ਡੱਲੇ ਨਗਰ ਤੋਂ ਮਾਤਾ ਦਮੋਦਰੀ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਵਿਆਹ ਕੇ ਲੈ ਕੇ ਆਏ। ਸੋ ਆਪ ਜੀ ਨੇ ਇਤਿਹਾਸ ਦੇ ਵਿੱਚ ਸੁਣਿਆ ਹੈ, ਪਹਿਲਾ ਪੁੱਤਰ ਮਾਤਾ ਦਮੋਦਰੀ ਜੀ ਦੀ ਕੁੱਖ ਤੋਂ ਪੈਦਾ ਹੋਇਆ, ਜਿਸ ਦਾ ਨਾਮ ਇੱਥੇ ਬਾਬਾ ਗੁਰਦਿੱਤਾ ਜੀ ਰੱਖਿਆ ਗਿਆ। ਤੇ ਹੁਣ ਉਸ ਤੋਂ ਬਾਅਦ ਦੇ ਵਿੱਚ ਵਿਆਹ ਹੋਇਆ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਮਾਤਾ ਨਾਨਕੀ ਜੀ ਦੇ ਨਾਲ, ਜੋ ਬਾਬੇ ਬਕਾਲੇ ਦੇ ਕੋਲ ਇਹਨਾਂ ਦਾ ਨਗਰ ਹੈ। ਹੁਣ ਤੀਸਰੀ ਸਗਾਈ ਦੇ ਵਾਸਤੇ ਇਹ ਸਿੱਖ ਉਸ ਨੂੰ ਕਹਿ ਰਿਹਾ ਹੈ, ਭਾਈ ਦਿਵਾਰੇ ਨੂੰ ਆਖ ਰਿਹਾ ਹੈ ਕਿ ਜੇ ਤੂੰ ਵੀ ਸ਼ਰਧਾ ਲੈ ਕੇ ਜਾਵੇਂਗਾ ਨਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ, ਤੇ ਤੇਰੀ ਵੀ ਸ਼ਰਧਾ ਸਤਿਗੁਰੂ ਜੀ ਪੂਰੀਆਂ ਕਰਨਗੇ।
ਤਿਨ ਤੇ ਆਸ਼ੋ ਅਪਰ ਨ ਪਾਵੈ।
ਹੁਣ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਅੱਛਾ ਵਰ ਤੂੰ ਹੋਰ ਕਿਤੇ ਵੀ ਪ੍ਰਾਪਤ ਨਹੀਂ ਕਰ ਸਕੇਗਾ।
ਸੁਣ ਦੁਆਰਾ ਪੁਨ ਬੂਝਣ ਲਾਗਾ।
ਹੁਣ ਭਾਈ ਦੁਆਰੇ ਨੇ ਇਸ ਗੱਲ ਨੂੰ ਜਦ ਸੁਣਿਆ ਹੈ ਨਾ ਕਿ ਗੁਰੂ ਅਰਜਨ ਦੇਵ ਜੀ ਦਾ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ, ਇਹਨੂੰ ਚਾਅ ਚੜ੍ਹ ਗਿਆ, ਬੜਾ ਮਨ ਦੇ ਵਿੱਚ ਖੁਸ਼ ਹੋਇਆ ਏ। ਭਾਈ ਦੁਆਰੇ ਨੇ ਉਸ ਸਿੱਖ ਨੂੰ ਪੁੱਛਿਆ ਹੈ,
ਅਬ ਸੋ ਅਹੈ ਕੌਣ ਸੀ ਜਾਗਾ।
ਭਾਈ ਸਿੱਖਾ ਦੱਸ ਮਿੱਤਰਾ, ਗੁਰੂ ਹਰਗੋਬਿੰਦ ਸਾਹਿਬ ਜੀ ਹੁਣ ਕਿਸ ਜਗ੍ਹਾ ਤੇ ਹਨ? ਸੋ ਮੈਂ ਉੱਥੇ ਲਾਗੀਆਂ ਨੂੰ ਭੇਜਾਂਗਾ, ਸੋ ਉੱਥੇ ਰਿਸ਼ਤਾ ਪੱਕਾ ਕਰਾਂਗਾ।
ਕਹਿ ਕਰ ਲਾਗੀ ਦੇਉ ਪਠਾਏ।
ਮੈਨੂੰ ਜਗ੍ਹਾ ਦੱਸ ਕਿੱਥੇ ਰਹਿੰਦੇ ਹਨ ਗੁਰੂ ਹਰਗੋਬਿੰਦ ਸਾਹਿਬ ਜੀ, ਮੈਂ ਉੱਥੇ ਲਾਗੀਆਂ ਨੂੰ ਭੇਜਣਾ ਕਰਾਂ।
ਤੇਰੋ ਕਹਿਓ ਮੋਰ ਚਿਤ ਚਾਏ।
ਜੋ ਤੂੰ ਕਿਹਾ ਏ ਨਾ ਮੈਨੂੰ, ਮੇਰੇ ਹਿਰਦੇ ਦੇ ਵਿੱਚ ਨਾ ਪ੍ਰੇਮ ਜਾਗ ਗਿਆ ਏ, ਪਿਆਰ ਆ ਗਿਆ ਏ ਹਿਰਦੇ ਦੇ ਵਿੱਚ, ਬਹੁਤ ਜ਼ਿਆਦਾ ਮੈਂ ਖੁਸ਼ ਹਾਂ।
ਬਹੁਰ ਸਿੱਖ ਨੇ ਬਾਕ ਸੁਨਾਏ।
ਉਸ ਸਿੱਖ ਨੇ ਭਾਈ ਦੁਆਰੇ ਨੂੰ ਦੱਸਿਆ ਹੈ,
ਅਬ ਕਸ਼ਮੀਰ ਦੇਸ਼ ਤੇ ਆਏ।
ਗੁਰੂ ਹਰਗੋਬਿੰਦ ਸਾਹਿਬ ਜੀ ਹੁਣ ਕਸ਼ਮੀਰ ਦੇਸ਼ ਤੋਂ ਆ ਰਹੇ ਹਨ।
ਮੈਂ ਡੇਰਾ ਤਲਵੰਡੀ ਸੁਣਿਓ।
ਮੈਂ ਤੇ ਸੁਣਿਆ ਏ, ਮੈਨੂੰ ਕਿਸੇ ਸਿੱਖ ਨੇ ਦੱਸਿਆ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਕਸ਼ਮੀਰ ਤੋਂ ਵਾਪਸ ਹੁੰਦਿਆਂ ਹੋਇਆਂ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਅਸਥਾਨ ਤਲਵੰਡੀ ਦੇ ਵਿੱਚ ਰੁਕੇ ਹਨ।
ਇਕ ਪੰਥੀ ਨੇ ਮੋ ਸੰਗ ਭਣਿਓ।
ਇੱਕ ਰਸਤੇ ਦੇ ਰਾਹੀ ਨੇ ਇਹ ਮੈਨੂੰ ਗੱਲ ਦੱਸੀ ਸੀ।
ਇਸ ਮਾਰਗ ਹੀ ਅਬ ਚੱਲ ਆਵੈ।
ਉਸ ਨੇ ਨਾਲ ਇਹ ਵੀ ਦੱਸਿਆ ਹੈ ਕਿ ਇਸੇ ਰਸਤੇ ਦੇ ਥਾਣੀ ਅੱਗੇ ਵੱਲ ਨੂੰ ਜਾਵਣਗੇ। ਸੋ ਭਾਈ ਦੁਆਰਿਆ, ਇਸੇ ਰਸਤੇ ਦੇ ਥਾਣੀ ਗੁਰੂ ਹਰਗੋਬਿੰਦ ਸਾਹਿਬ ਜੀ ਆਵਣਗੇ, ਸੋ ਇਸ ਗੱਲ ਦਾ ਤੂੰ ਖਿਆਲ ਰੱਖੀ।
ਸੁਧ ਲੇਤੋ ਰਹੋ ਸਿਵਰ ਜੋ ਪਾਵੈ।
ਹੁਣ ਸੁਧ ਲੇਤੋ, ਤੂੰ ਖਬਰ ਲੈਂਦਾ ਰਵੀਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਕਿੱਥੇ ਕਿੱਥੇ ਡੇਰਾ ਲਾ ਰਹੇ ਹਨ। ਜਦੋਂ ਤੈਨੂੰ ਲੱਗੇ ਨਾ ਇੱਥੇ ਕਿਤੇ ਲਾਗੇ ਆ ਗਏ ਹਨ, ਸਤਿਗੁਰੂ ਜੀ ਡੇਰਾ ਲਾ ਦਿੱਤਾ ਏ, ਤੇ ਫਿਰ ਉਸ ਵੇਲੇ ਤੂੰ ਲਾਗੀਆਂ ਨੂੰ ਭੇਜ ਦੇਵੀਂ।
ਨਿਕਟ ਗ੍ਰਾਮ ਕੇ ਆਏ ਜੇ ਜਾਨੋ।
ਜਦੋਂ ਸਤਿਗੁਰੂ ਜੀ ਨਗਰ ਦੇ ਤੇਰੇ ਕੋਲ ਆ ਗਏ, ਉਸ ਵੇਲੇ ਜਦੋਂ ਤੂੰ ਜਾਣੇਗਾ,
ਤੁਰਤ ਸਬੰਧ ਕਰਨ ਕੋ ਠਾਨੋ।
ਉਸ ਵੇਲੇ ਛੇਤੀ ਹੀ ਫਿਰ ਸੰਬੰਧ ਨੂੰ ਜੋੜਨ ਵਾਸਤੇ ਗੁਰੂ ਅਰਜਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਬੇਨਤੀ ਕਰੀ।
ਸੁਨ ਸਿੱਖ ਕੋ ਉਪਦੇਸ਼ਨ ਦੁਆਰਾ।
ਹੁਣ ਜਦ ਸਿੱਖ ਦੇ ਕੋਲੋਂ ਭਾਈ ਦੁਆਰੇ ਨੇ ਇਸ ਗੱਲ ਨੂੰ ਸੁਣਿਆ ਹੈ,
ਲਗਿਓ ਪ੍ਰਤੀਖਣ ਗੁਰੂ ਉਦਾਰਾ।
ਹੁਣ ਉਹ ਸਤਿਗੁਰਾਂ ਜੀ ਦੀ ਉਡੀਕ ਕਰਨ ਲੱਗ ਪਿਆ ਕਿ ਕਿਤੇ ਸਤਿਗੁਰੂ ਜੀ ਰਸਤੇ ਦੇ ਥਾਣੀ ਲੰਘ ਹੀ ਨਾ ਜਾਣ, ਮੈਂ ਇੱਥੋਂ ਸਤਿਗੁਰਾਂ ਜੀ ਨੂੰ ਲੰਘਣ ਨਹੀਂ ਦੇਵਾਂਗਾ, ਮੈਂ ਖੋਜ ਰੱਖਾਂਗਾ ਪੂਰੀ। ਉਸਨੇ ਨਾ ਕਿਤੇ ਕਿਤੇ ਕਹਿ ਛੱਡਿਆ ਕਿ ਜਦੋਂ ਵੀ ਕਿਤੇ ਇੱਥੇ ਲਾਗੇ ਪਾਸੇ ਸਤਿਗੁਰੂ ਜੀ ਆਵਣ, ਸੋ ਮੈਨੂੰ ਜ਼ਰੂਰ ਦੱਸਿਓ, ਮੈਂ ਸਤਿਗੁਰਾਂ ਜੀ ਦੇ ਅੱਗੇ ਇੱਕ ਬੇਨਤੀ ਕਰਨੀ ਹੈ। ਹੁਣ ਇਸ ਤਰ੍ਹਾਂ ਇਸ ਨੇ ਉਡੀਕ ਕਰਨੀ ਸ਼ੁਰੂ ਕਰ ਦਿੱਤੀ ਹੈ।
ਮਟਵੀ ਆਏ ਕਰਿਓ ਜਬ ਡੇਰਾ।
ਜਦ ਗੁਰੂ ਹਰਗੋਬਿੰਦ ਸਾਹਿਬ ਜੀ ਮਟਵੀ ਨਗਰ ਦੇ ਵਿੱਚ ਆਏ ਹਨ,
ਲਾਗੀ ਪਠੇ ਸੁਣੇ ਜਿਸ ਬੇਰਾ।
ਇਸ ਸਿੱਖ ਦੁਆਰੇ ਨੂੰ ਪਤਾ ਲੱਗ ਗਿਆ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਟਵੀ ਦੇਸ਼ ਦੇ ਵਿੱਚ ਆ ਗਏ, ਨਗਰ ਦੇ ਵਿੱਚ ਆ ਪਹੁੰਚੇ ਹਨ। ਇਸ ਨੇ ਲਾਗੀਆਂ ਨੂੰ ਲਾਗ ਦੇ ਕੇ ਸਤਿਗੁਰਾਂ ਜੀ ਦੇ ਕੋਲ ਭੇਜਿਆ ਹੈ।
ਸਹਿਜ ਸੁਭਾਇਕ ਬੈਠੇ ਜਹਾਂ।
ਤੇ ਗੁਰੂ ਹਰਗੋਬਿੰਦ ਸਾਹਿਬ ਜੀ ਸਹਿਜ ਸੁਭਾਈ ਜਿੱਥੇ ਬੈਠੇ ਸਨ,
ਆਨ ਪਹੁੰਚੇ ਤਤ ਛਿਨ ਤਹਾਂ।
ਇਹ ਲਾਗੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉੱਥੇ ਦਰਬਾਰ ਦੇ ਵਿੱਚ ਪਹੁੰਚ ਗਏ ਹਨ।
ਆਸ਼ਿਖ ਦਈ ਬਿਪਰ ਬਰ ਜਬੈ।
ਹੁਣ ਇੱਥੇ ਜਦ ਉੱਥੇ ਗਏ ਹਨ ਨਾ ਇਹ ਬ੍ਰਾਹਮਣ, ਇਹਨਾਂ ਨੇ ਜਦ ਦਰਬਾਰ ਦੇ ਵਿੱਚ ਵੇਖਿਆ ਹੈ,
ਜੇਠਾ ਦੂਰ ਹਕਾਰਿਓ ਤਬੈ।
ਉੱਥੇ ਨਾ ਭਾਈ ਜੇਠਾ ਸੀ ਜੋ ਇਹਨਾਂ ਬ੍ਰਾਹਮਣਾਂ ਦੇ ਵੱਲ ਨੂੰ ਆ ਰਿਹਾ ਸੀ ਤੇ ਕਿਸੇ ਕੰਮ ਨੂੰ ਜਾ ਰਿਹਾ ਸੀ। ਇਹਨਾਂ ਬ੍ਰਾਹਮਣਾਂ ਨੇ ਭਾਈ ਜੇਠੇ ਨੂੰ ਆਪਣੇ ਕੋਲ ਸੱਦਿਆ ਹੈ।
ਸਕਲ ਬਾਤ ਦਿਜ ਨੈ ਸਮਝਾਈ।
ਸਾਰੀ ਬਾਤ ਨਾ ਉਸ ਭਾਈ ਜੇਠੇ ਨੂੰ ਸਮਝਾ ਦਿੱਤੀ। ਭਾਈ ਜੇਠਿਆ, ਅਸੀਂ ਨਾ, ਭਾਈ ਜੇਠੇ ਨੇ ਪੁੱਛਿਆ ਨਾ ਕੀ ਕਰਨ ਵਾਸਤੇ ਆਏ ਹੋ, ਕਿਸ ਨੂੰ ਮਿਲਣਾ ਹੈ? ਇਹਨਾਂ ਬ੍ਰਾਹਮਣਾਂ ਨੇ ਦੱਸਿਆ ਕਿ ਸਿੱਖਾ, ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲਣ ਵਾਸਤੇ ਆਏ ਹਾਂ। ਸੋ ਇਸ ਤਰ੍ਹਾਂ ਅਸੀਂ ਇੱਥੇ ਆਉਣਾ ਕੀਤਾ ਏ, ਅਸੀਂ ਸਗਾਈ ਲੈ ਕੇ ਸਤਿਗੁਰਾਂ ਜੀ ਦੀ ਇੱਥੇ ਆਏ ਹਾਂ।
ਮੈਂ ਆਨੀ ਗੁਰ ਹੇਤ ਸਗਾਈ।
ਇਹ ਬ੍ਰਾਹਮਣ ਆਖਦਾ ਏ, ਆਖਦਾ ਮੈਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਾਸਤੇ ਸਗਾਈ ਲੈ ਕੇ ਆਇਆ ਹਾਂ।
ਮੰਡਿਆਲੀ ਖੱਤਰੀ ਮਰਵਾਹਾ।
ਮੰਡਵਾ ਮੰਡਿਆਲੀ ਦਾ ਰਹਿਣ ਵਾਲਾ ਇੱਕ ਮਰਵਾਹਾ ਖੱਤਰੀ ਹੈ,
ਬਰ ਪ੍ਰਾਪਤ ਕੰਨਿਆ ਘਰ ਮਾਹਾ।
ਉਸ ਦਾ ਨਾਮ ਹੈ ਭਾਈ ਦੁਆਰਾ, ਤੇ ਉਸ ਦੇ ਘਰ ਦੇ ਵਿੱਚ ਲੜਕੀ ਵਿਆਹੁਣ ਦੇ ਯੋਗ ਹੋ ਗਈ ਹੈ।
ਵਿਆਹ ਸਹਿਤ ਇਕ ਬਾਰ ਸਗਾਈ।
ਹੁਣ ਪਰ ਇੱਕ ਉਸ ਦਾ ਇਹ ਵੀ ਕਥਨ ਹੈ ਕਿ ਮੈਂ ਸਗਾਈ ਵੀ ਨਾਲ ਹੀ ਤੇ ਵਿਆਹ ਵੀ ਨਾਲ ਹੀ ਕਰਾਂਗਾ, ਮੈਂ ਦਿਨ ਨਹੀਂ ਵਿੱਚ ਪਾਉਣੇ ਜ਼ਿਆਦੇ, ਮੈਂ ਨਾਲ ਹੀ ਵਿਆਹ ਤੇ ਨਾਲ ਹੀ ਸਗਾਈ, ਸਭ ਕੁਝ ਹੀ ਉਸੇ ਵੇਲੇ ਕਰਨਾ ਹੈ। ਹੁਣ ਪਿਛਲੇ ਹੁਣ ਖਾਲਸਾ ਜੀ ਕੁਝ ਸਮਾਂ ਸੀ ਨਾ, ਜਿੱਦਾਂ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਿਆਹ ਹੋਇਆ, ਉਸ ਦੇ ਵਿੱਚ ਦੋ ਤਿੰਨ ਮਹੀਨੇ ਤੇ ਉਹ ਗੁਰੂ ਅਰਜਨ ਦੇਵ ਜੀ ਨੇ ਪਾ ਦਿੱਤੇ, ਤੇ ਦੂਸਰੇ ਵਿਆਹ ਨੂੰ ਤੇ ਕੁਝ ਸਾਲ ਹੀ ਬਤੀਤ ਹੋ ਗਏ ਕਿ ਉਸ ਵੇਲੇ ਉਮਰ ਛੋਟੀ ਸੀ ਅਜੇ ਭਾਈ ਹਰਦਾਸ ਦੀ ਲੜਕੀ ਦੀ। ਤੇ ਹੁਣ ਇਹ ਸਿੱਖ ਆਖਦਾ ਏ ਕਿ ਨਾਲ ਹੀ ਸਗਾਈ ਤੇ ਨਾਲ ਹੀ ਵਿਆਹ। ਹੁਣ ਉਹ ਬ੍ਰਾਹਮਣ ਨੇ ਵੀ ਉਸੇ ਤਰ੍ਹਾਂ ਭਾਈ ਜੇਠੇ ਨੂੰ ਕਿਹਾ ਹੈ,
ਕਰੀ ਭਾਵਨਾ ਅਬਹਿ ਪਠਾਈ।
ਭਾਈ ਸਿੱਖਾ, ਉਸ ਦੀ ਬੜੀ ਭਾਵਨਾ ਹੈ ਭਾਈ ਦੁਆਰੇ ਦੀ। ਬ੍ਰਾਹਮਣ ਨੇ ਕਿਹਾ ਨਾ, ਵਿੱਚ ਜਦੋਂ ਵਿਚੋਲਗੀ ਹੁੰਦੀ ਨਾ ਬੜਾ ਕੁਝ ਹੁੰਦਾ। ਹੁਣ ਇਹ ਬ੍ਰਾਹਮਣ ਵੀ ਕਹਿੰਦਾ, ਭਾਈ ਜੇਠੇ ਨੂੰ ਮੋਹ ਲਿਆ ਇਸ ਨੇ ਬ੍ਰਾਹਮਣ ਨੇ। ਉਹ ਸਿੱਖ ਨੂੰ ਕਹਿਣ ਲੱਗਾ, ਕਿਉਂਕਿ ਉਸ ਨੂੰ ਪਤਾ ਲੱਗ ਗਿਆ ਨਾ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਜ਼ਦੀਕੀ ਸਿੱਖ ਏ, ਬੜਾ ਪ੍ਰੇਮੀ ਸਿੱਖ ਏ। ਹੁਣ ਬ੍ਰਾਹਮਣ ਨੇ ਕਿਹਾ ਕਿ ਸਿੱਖਾ, ਬੜੀ ਭਾਵਨਾ ਹੈ ਭਾਈ ਦੁਆਰੇ ਦੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਤੀ। ਉਸ ਨੂੰ ਇਹ ਕਿ ਸਤਿਗੁਰਾਂ ਜੀ ਦੇ ਦੁਆਰੇ ਤੋਂ ਅੱਜ ਕੋਈ ਖਾਲੀ ਮੁੜਿਆ ਨਹੀਂ, ਤੇ ਤਾਂ ਕਰਕੇ ਉਸਨੇ ਸਾਨੂੰ ਭੇਜਿਆ ਏ ਕਿ ਉਹ ਗੁਰੂ ਨਾਨਕ ਦੇਵ ਜੀ ਦਾ ਦਰ ਏ, ਉੱਥੋਂ ਅੱਜ ਤੱਕ ਕੋਈ ਖਾਲੀ ਮੁੜਿਆ ਨਹੀਂ। ਕਿਉਂਕਿ ਵਿਚੋਲਗੇ ਦੱਸਦੇ ਨਾ ਗੱਲਾਂ ਅੱਗੇ ਬਣਾ ਬਣਾ ਕੇ ਦੱਸਦੇ ਅਗਲੇ ਦਾ ਅੱਖਾਂ ਮਨ ਖੁਸ਼ ਕਰਨ ਵਾਸਤੇ। ਤੇ ਇੱਥੇ ਇਸ ਬ੍ਰਾਹਮਣ ਨੇ ਜਦ ਭਾਈ ਜੇਠੇ ਨੂੰ ਕਿਹਾ ਹੈ,
ਸੁਨ ਜੇਠੇ ਸਤਿਗੁਰ ਸੋ ਕਹਿਓ।
ਹੁਣ ਭਾਈ ਜੇਠੇ ਨੇ ਬ੍ਰਾਹਮਣ ਦੇ ਕੋਲੋਂ ਸੁਣਿਆ, ਉਹ ਆਖਦਾ ਬ੍ਰਾਹਮਣ ਜੀ ਮੈਂ ਤੁਹਾਡੀ ਗੱਲ ਹੁਣੇ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਲੈ ਕੇ ਜਾਣਾ, ਤੁਸੀਂ ਇੱਥੇ ਖੜੋ, ਮੈਂ ਹੁਣੇ ਹੀ ਸਤਿਗੁਰਾਂ ਜੀ ਦੇ ਕੋਲੋਂ ਪੁੱਛ ਕੇ ਆਉਂਦਾ ਹਾਂ।
ਪੁਰਹੁ ਭਾਵਨਾ ਜਿਮ ਕਿਮ ਚਹਿਓ।
ਹੁਣ ਭਾਈ ਜੇਠਾ ਆਇਆ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ। ਸਤਿਗੁਰੂ ਜੀ ਆਖਦੇ, ਹਾਂ ਭਾਈ ਜੇਠਿਆ ਕਿਵੇਂ ਆਇਆ ਹੈ? ਸਤਿਗੁਰੂ ਜੀ ਬ੍ਰਾਹਮਣ ਖੜੇ ਬਾਹਰ, ਆਪ ਜੀ ਦੇ ਵਾਸਤੇ ਰਿਸ਼ਤਾ ਲੈ ਕੇ ਆਏ ਤੇ ਇੱਥੇ ਮੰਡਿਆਲੀ ਨਗਰ ਦਾ ਰਹਿਣ ਵਾਲਾ ਭਾਈ ਦੁਆਰਾ ਸਿੱਖ ਹੈ ਜੋ ਨਾਮ ਜਪਦਾ ਰਹਿੰਦਾ ਏ ਹਰ ਵੇਲੇ ਆਪ ਜੀ ਨੂੰ ਧਿਆਉਂਦਾ ਏ, ਚੇਤੇ ਕਰਦਾ ਏ। ਸੋ ਉਸ ਨੂੰ ਬੜੀ ਸ਼ਰਧਾ ਹੈ ਆਪ ਜੀ ਦੇ ਵਿੱਚ। ਪੁਰਹੁ ਭਾਵਨਾ ਜਿਮ ਕਿਮ ਚਾਹਿਓ, ਤੇ ਆਪ ਜੀ ਨੂੰ ਚਾਹੀਦਾ ਹੈ ਕਿ ਹੁਣ ਉਸ ਦੀ ਭਾਵਨਾ ਨੂੰ ਪੂਰਿਆਂ ਕਰੋ, ਜਿਵੇਂ ਕਿਵੇਂ ਮਰਜ਼ੀ ਕਰੋ। ਭਾਈ ਜੇਠਾ ਆਖਦਾ, ਸਤਿਗੁਰੂ ਜੀ ਜਿਵੇਂ ਕਿਵੇਂ ਮਰਜ਼ੀ ਕਰੋ, ਪਰ ਭਾਵਨਾ ਪੂਰੀ ਕਰੋ ਉਸ ਸਿੱਖ ਦੀ। ਇਸ ਤਰ੍ਹਾਂ ਸਤਿਗੁਰੂ ਜੀ ਉਸਨੇ ਆਪਣੀ ਲੜਕੀ ਦੀ ਲੜਕੀ ਦਾ ਰਿਸ਼ਤਾ ਆਪ ਜੀ ਦੇ ਵਾਸਤੇ ਘੱਲਿਆ ਹੈ।
ਜੇ ਕੋ ਆਨ ਪਰਹਿ ਸ਼ਰਨਾਈ।
ਸਤਿਗੁਰੂ ਜੀ ਜਦੋਂ ਕੋਈ ਆਣ ਕਰਕੇ ਆਪ ਜੀ ਦੀ ਸ਼ਰਨ ਦੇ ਵਿੱਚ ਪੈਂਦਾ ਹੈ,
ਨਹਿ ਤਿਆਗਹੁ ਇਹ ਬਿਰਦ ਸਦਾਈ।
ਆਪ ਜੀ ਦਾ ਤੇ ਸੁਭਾਅ ਮੈਂ ਅੱਜ ਤੱਕ ਤੱਕਦਾ ਆ ਰਿਹਾ ਹਾਂ ਕਿ ਆਪ ਜੀ ਦੀ ਸ਼ਰਨ ਦੇ ਵਿੱਚ ਜੇ ਕੋਈ ਆਵੇ ਤੇ ਆਪ ਜੀ ਉਸ ਨੂੰ ਖਾਲੀ ਮੋੜ ਦਵੋ, ਇਹ ਤੇ ਕਿਤੇ ਹੋਇਆ ਨਹੀਂ। ਹੁਣ ਭਾਈ ਦੁਆਰੇ ਨੇ ਘੱਲਿਆ ਏ ਬ੍ਰਾਹਮਣਾਂ ਨੂੰ ਤੇ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਏ, ਤੇ ਕਿਰਪਾ ਕਰੋ ਹੁਣ ਖਾਲੀ ਤੇ ਮੋੜ ਨਹੀਂ ਸਕਦੇ ਤੁਸੀਂ। ਹੁਣ ਜਿਵੇਂ ਕਿਵੇਂ ਕਰਕੇ ਇਹ ਸਗਾਈ ਤੁਹਾਨੂੰ ਕਰਨੀ ਪੈਣੀ, ਸਤਿਗੁਰੂ ਜੀ ਕਰ ਲਓ। ਹਾਂ, ਹੁਣ ਇੱਥੇ ਭਾਈ ਜੇਠਾ ਕਹਿ ਰਿਹਾ, ਹੁਣ ਖਾ ਹੁੰਦਾ ਨਾ ਖਾਲਸਾ ਜੀ, ਜਦੋਂ ਕਿਤੇ ਰਿਸ਼ਤਾ ਹੋਣਾ ਹੋਵੇ ਤੇ ਇੱਕ ਪਾਸੇ ਕੋਈ ਵਿਚੋਲਗਾ ਪੈਂਦਾ ਤੇ ਦੂਸਰੇ ਪਾਸੇ ਕੋਈ ਵਿਚੋਲਗੀ ਕਰਦਾ। ਹੁਣ ਇੱਕ ਪਾਸੇ ਤੇ ਭਾਈ ਦੁਆਰੇ ਨੇ ਬ੍ਰਾਹਮਣ ਘੱਲ ਦਿੱਤੇ ਤੇ ਅੱਗੇ ਪਾਸੇ ਵਿਚੋਲਗੀ ਹੁਣ ਭਾਈ ਜੇਠਾ ਜੀ ਕਰ ਰਹੇ ਕਿ ਕੋਈ ਨਹੀਂ ਬ੍ਰਾਹਮਣ ਜੀ, ਹੁਣ ਤੁਹਾਡੀ ਗੱਲ ਤੁਸਾਂ ਨੇ ਮੈਨੂੰ ਕਹਿ ਦਿੱਤੀ, ਅੱਗੇ ਮੈਂ ਸਾਂਭਦਾ। ਹੁਣ ਲੜਕੀ ਵਾਲੇ ਪਾਸੇ ਬ੍ਰਾਹਮਣ ਹੋ ਗਏ ਤੇ ਲੜਕੇ ਵਾਲੇ ਪਾਸੇ ਹੋ ਗਏ ਭਾਈ ਜੇਠਾ, ਤੇ ਸਿੱਧੇ ਸਤਿਗੁਰਾਂ ਜੀ ਨੂੰ ਜਾ ਕੇ ਆਖਦੇ, ਸਤਿਗੁਰੂ ਜੀ ਰਿਸ਼ਤਾ ਤੇ ਕਰਨਾ ਹੀ ਪੈਣਾ, ਹੁਣ ਸ਼ਰਨ ਦੇ ਵਿੱਚ ਆਇਆ ਤੇ ਜੇ ਖਾਲੀ ਮੋੜ ਦੇਵੋਗੇ ਤੇ ਫਿਰ ਤੇ ਸੁਭਾਅ ਬਦਲ ਜਾਵੇਗਾ। ਗੁਰੂ ਨਾਨਕ ਦੇਵ ਜੀ ਦਾ ਦਰ ਏ, ਕਿਤੇ ਖਾਲੀ ਮੁੜਿਆ ਨਹੀਂ ਕੋਈ। ਤੇ ਹੁਣ ਇਹ ਰਿਸ਼ਤਾ ਲੈ ਕੇ ਆਏ ਹਨ ਤੇ ਭਾਈ ਦੁਆਰੇ ਦੀ ਇੱਛਾ ਏ, ਸੋ ਇਹ ਸਤਿਗੁਰੂ ਜੀ ਉਸ ਦੀ ਭਾਵਨਾ ਨੂੰ ਆਪ ਜੀ ਪੂਰਿਆਂ ਕਰੋ।
ਸ਼੍ਰੀ ਹਰਿ ਗੋਬਿੰਦ ਸੁਣ ਕਰ ਮਾਨੀ।
ਹੁਣ ਭਾਈ ਜੇਠੇ ਦੀ ਗੱਲ ਨੂੰ ਸੁਣਿਆ। ਹਾਂ ਭਾਈ ਜੇਠਿਆ ਕੀ ਆਖਦਾ ਹੈ, ਚੱਲ ਦੱਸ ਹੁਣ, ਉਵੇਂ ਹੀ ਮੰਨ ਲੈਨੇ ਆ। ਸਤਿਗੁਰੂ ਜੀ ਇੱਕ ਇਹ ਵੀ ਗੱਲ ਏ, ਉਹ ਵੀ ਸੁਣੋ। ਸਤਿਗੁਰੂ ਜੀ ਆਖਦੇ ਹੁਣ ਦੱਸ। ਆਖਦਾ ਸਤਿਗੁਰੂ ਜੀ ਦਿਨ ਦੁਨ ਨਹੀਂ ਵਿੱਚ ਕੋਈ ਵੀ ਪੈਣੀ, ਇਹ ਤੇ ਕੰਮ ਝੱਟ ਪੱਟ ਦਾ ਜੇ, ਇੱਕ ਤੇ ਨਾਲ ਹੀ ਸਗਾਈ ਤੇ ਨਾਲ ਹੀ ਝਟਪਟ ਵਿਆਹ, ਇਹ ਦਿਨ ਵਾਲਾ ਕੰਮ ਨਹੀਂ। ਜੇ ਤੁਸੀਂ ਕਹੋਗੇ ਅਸੀਂ ਮਾਤਾ ਗੰਗਾ ਜੀ ਨੂੰ ਸੱਦ ਲਈਏ, ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਚਲੇ ਜਾਈਏ, ਉਹ ਤੇ ਨਹੀਂ ਜੇ ਕੰਮ ਹੋਣਾ। ਇੱਥੋਂ ਹੀ ਲੈ ਕੇ ਜਾਵੋਗੇ ਹੁਣ ਮਾਤਾ ਗੰਗਾ ਜੀ ਨੂੰ ਤੇ ਨਹੁੰ ਹੀ ਵਿਖਾਵੋਗੇ ਕਿ ਮਾਤਾ ਜੀ ਆ ਗਈ। ਹੁਣ ਇਹ ਤਾਂ ਸਤਿਗੁਰੂ ਜੀ ਝੱਟ ਵਾਲਾ ਝਟਪਟ ਵਾਲਾ ਕੰਮ ਹੈ। ਭਾਈ ਜੇਠਾ ਸਤਿਗੁਰਾਂ ਜੀ ਨੂੰ ਆਖਦਾ ਏ, ਸਤਿਗੁਰੂ ਜੀ ਕਿਰਪਾ ਕਰੋ, ਆਏ ਹੋਏ ਸ਼ਰਨ ਦੇ ਵਿੱਚ ਸਿੱਖ ਦੀ ਲਾਜ ਰੱਖ ਲਵੋ। ਗੁਰੂ ਹਰਗੋਬਿੰਦ ਸਾਹਿਬ ਜੀ ਆਖਦੇ, ਭਾਈ ਜੇਠਿਆ ਜਿਵੇਂ ਵੀ ਤੂੰ ਆਖਦਾ ਏ ਉਵੇਂ ਹੀ ਮੰਨ ਲੈਂਦੇ ਹਾਂ।
ਬੂਝਿਓ ਦਿਜ ਬੁਲਾਏ ਅਗਵਾਨੀ।
ਪਰ ਸਤਿਗੁਰੂ ਜੀ ਆਖਦੇ ਸਭ ਕੁਝ ਤੂੰ ਹੀ ਵਿਚੋਲਗੀ ਕਰੀ ਜਾਣੀ ਕਿ ਜਿਹੜੇ ਆਏ ਉਹਨਾਂ ਨੂੰ ਵੀ ਗਾੜੀ ਸੱਦੇਗਾ।
ਉਹ ਬਾਹਰ ਖਲੋਤੇ ਸਨ ਬ੍ਰਾਹਮਣ। ਭਾਈ ਜੇਠਾ ਆਖਦਾ, ਸਤਿਗੁਰੂ ਜੀ ਹੁਣੇ ਆਏ। ਇਹ ਭਾਈ ਜੇਠਾ ਭੱਜਿਆ ਗਿਆ ਬ੍ਰਾਹਮਣਾਂ ਦੇ ਕੋਲ, ਉਹ ਬਾਹਰ ਖੜੇ ਸਨ ਤੇ ਆਖਦਾ, ਆਓ ਬਣ ਗਈ ਗੱਲ ਤੁਹਾਡੀ। ਇੱਥੇ ਸਤਿਗੁਰਾਂ ਜੀ ਦੇ ਨਾ ਸ਼ਰਨ ਤੋਂ ਕੋਈ ਖਾਲੀ ਮੁੜਿਆ ਨਹੀਂ, ਤੁਸੀਂ ਨੇ ਕਿਹਾ ਸੀ ਤੇ ਇਹ ਤੇ ਹੁਣ ਗੱਲ ਬਣ ਗਈ ਤੇ ਖਾਲੀ ਤੁਸੀਂ ਵੀ ਨਹੀਂ ਮੁੜੇ। ਆਓ ਹੁਣ ਜੋ ਵੀ ਲੈ ਕੇ ਆਏ ਹੋ ਨਾ ਸਗਾਈ ਕਰਨੀ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੁਹਾਨੂੰ ਸੱਦਿਆ ਏ ਤੇ ਹੁਣ ਆਪਣੀ ਗੱਲ ਤੁਸੀਂ ਖੋਲ੍ਹ ਕੇ ਸਤਿਗੁਰਾਂ ਜੀ ਦੇ ਅੱਗੇ ਰੱਖਣਾ ਕਰੋ।
ਦੁਆਰੇ ਕੀ ਸਭ ਬਾਤ ਸੁਨਾਈ।
ਹੁਣ ਬ੍ਰਾਹਮਣ ਗਏ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਭਾਈ ਦੁਆਰੇ ਦੀ ਸਾਰੀ ਗੱਲ ਨੂੰ ਕਹਿ ਸੁਣਾਇਆ ਏ। ਸਤਿਗੁਰੂ ਜੀ ਭਾਈ ਦੁਆਰਾ ਏ, ਉਸ ਦੀ ਬੜੀ ਭਾਵਨਾ ਹੈ ਆਪ ਜੀ ਦੇ ਵਿੱਚ, ਨਾਮ ਜਪਦਾ ਏ ਪਰਮੇਸ਼ਰ ਦਾ ਤੇ ਉਸ ਦੀ ਲੜਕੀ ਵਿਆਹੁਣ ਦੇ ਯੋਗ ਹੋ ਗਈ ਏ। ਸੋ ਉਹ ਆਪ ਜੀ ਦੇ ਨਾਲ ਸਗਾਈ ਕਰਨਾ ਚਾਹੁੰਦਾ ਏ ਆਪਣੀ ਲੜਕੀ ਦੀ, ਕਿਰਪਾ ਕਰੋ। ਸਾਰੀ ਗੱਲ ਉਹਨਾਂ ਨੇ ਸਤਿਗੁਰਾਂ ਜੀ ਨੂੰ ਕਹਿ ਸੁਣਾਈ ਹੈ।
ਧਰੀ ਭਾਵਨਾ ਪਠੀ ਸਗਾਈ।
ਇਹ ਭਾਵਨਾ ਨੂੰ ਧਾਰਨ ਕਰਕੇ ਉਸਨੇ ਸਗਾਈ ਆਪ ਜੀ ਦੇ ਵਾਸਤੇ ਭੇਜੀ ਹੈ।
ਪੁਨ ਪਾਂਦਾ ਦਿਜ ਅਪਰ ਹਕਾਰਾ।
ਹੁਣ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਪਾਂਧੇ ਨੂੰ ਆਪਣੇ ਕੋਲ ਸੱਦਿਆ ਹੈ।
ਆਨ ਗ੍ਰਾਮ ਤੇ ਬੰਧਨ ਧਾਰਾ।
ਹੁਣ ਉਹ ਨੇੜ ਦੇ ਲਾਗੇ ਸੀ ਨਗਰ ਦੇ। ਇਹਨਾਂ ਨੇ ਵੀ ਕਿਹਾ ਨਾ ਕਿ ਸਤਿਗੁਰੂ ਜੀ ਝੱਟ ਪੱਟ ਹੀ ਆਏ, ਨਾਲ ਹੀ ਸਗਾਈ ਤੇ ਨਾਲ ਹੀ ਵਿਆਹ। ਹੁਣ ਗੁਰੂ ਹਰਗੋਬਿੰਦ ਸਾਹਿਬ ਜੀ ਆਖਦੇ ਚਲੋ ਕੋਈ ਨਹੀਂ ਕਰ ਲੈਂਦੇ ਆ, ਪਰ ਪਾਂਧੇ ਨੂੰ ਸਤਿਗੁਰਾਂ ਜੀ ਨੇ ਸੱਦਿਆ ਜੋ ਨਾੜ ਦੇ ਨੇੜਲੇ ਨਗਰ ਦੇ ਵਿੱਚ ਰਹਿੰਦਾ ਸੀ। ਉਹ ਸਤਿਗੁਰਾਂ ਜੀ ਦੇ ਕੋਲ ਚੱਲ ਕੇ ਆਇਆ ਹੈ।
ਸ਼ੁਭ ਦਿਨ ਲਗਨ ਗਿਣਿਓ ਤਿਨ ਆਸ਼ੋ।
ਹੁਣ ਉਸਨੇ ਦਿਨ ਚੁਣ ਕੇ ਸਤਿਗੁਰਾਂ ਜੀ ਨੂੰ ਦੱਸਿਆ ਹੈ। ਹੁਣ ਖਾਲਸਾ ਜੀ ਕੋਈ ਨਾ ਕੋਈ ਤੇ ਦਿਨ ਹੁੰਦਾ ਹੀ ਨਾ, ਜਾਂ ਤੇ ਅਸੀਂ ਕਿਤੇ ਗ੍ਰੰਥੀ ਸਿੰਘ ਦੇ ਕੋਲੋਂ ਪੁੱਛਦੇ ਹਾਂ ਕਿ ਕਿਹੜਾ ਦਿਨ ਚੰਗਾ ਰਹੇਗਾ ਕਿ ਜਿਸ ਦਿਨ ਦੇ ਵਿੱਚ ਅਸੀਂ ਵਿਆਹ ਕਰੀਏ। ਚਲੋ ਦਿਨ ਤੇ ਸਾਰੇ ਹੀ ਪਰਮੇਸ਼ਰ ਦੇ ਚੰਗੇ ਹੁੰਦੇ, ਕੋਈ ਵੀ ਨਹੀਂ ਮਾੜਾ ਹੁੰਦਾ। ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਇਹ ਤੇ ਸਾਰੇ ਦਿਨ ਚੰਗੇ ਹਨ, ਕੋਈ ਮਾੜਾ ਨਹੀਂ।
ਕਉ ਨਦਰ ਕਰੇ।
ਪਰ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਾ ਪਾਂਧੇ ਨੂੰ ਸੱਦਿਆ ਏ। ਇਹ ਦੁਨਿਆਵੀ ਰੀਤ ਹੈ, ਤੁਸੀਂ ਲਾ ਲਵੋ ਕਿ ਕਰਨ ਵਾਸਤੇ। ਉਹ ਪਾਂਧਾ ਚੱਲ ਕੇ ਸਤਿਗੁਰਾਂ ਜੀ ਦੇ ਕੋਲੇ ਆਇਆ ਏ। ਉਸਨੇ ਚੰਗੇ ਦਿਨ ਨੂੰ ਚੁਣਨਾ ਕੀਤਾ ਹੈ।
ਕਹਿਓ ਕਰਹੁ ਪਰਸੋਂ ਜਿਮ ਬਾਸ਼।
ਉਹ ਪਾਂਧੇ ਨੇ ਕਿਹਾ ਗੁਰੂ ਹਰਗੋਬਿੰਦ ਸਾਹਿਬ ਜੀ ਕੱਲ੍ਹ ਦੀ ਦਿਹਾੜੀ ਰਹਿਣ ਦੇਵੋ ਤੇ ਪਰਸੋਂ ਕਰ ਲਓ। ਪਰਸੋਂ ਜਿਹੜਾ ਹੈ ਦਿਨ ਚੰਗਾ ਹੈ, ਅੱਗੇ ਤੁਹਾਡੀ ਇੱਛਾ।
ਤੁਸੀਂ ਕਰ ਲਓ, ਪਰਸੋਂ ਦਾ ਦਿਨ ਵਧੀਆ ਹੈ, ਪਰਸੋਂ ਦਿਨ ਜਿਹੜਾ ਉਸ ਵੇਲੇ ਤੁਸੀਂ ਕਰ ਲਓ। ਹੁਣ ਇੱਥੇ ਇੱਕ ਦਿਨ ਤਿਆਰੀ ਦੇ ਵਾਸਤੇ ਦੇ ਦਿੱਤਾ ਕਿ ਕਰ ਲਓ ਜੋ ਵੀ ਕਰਨਾ ਹੈ। ਉਸ ਪਾਂਧੇ ਨੇ ਕਿਹਾ ਕਿ ਸਤਿਗੁਰੂ ਜੀ ਪਰਸੋਂ ਇਹ ਵਿਆਹ ਆਪ ਜੀ ਕਰ ਲੈਣਾ ਕਰੋ।
ਤਹਾਂ ਟਿਕੇ ਗੁਰ ਭਈ ਸਗਾਈ।
ਗੁਰੂ ਹਰਗੋਬਿੰਦ ਸਾਹਿਬ ਜੀ ਨਾ ਉਸ ਨਗਰ ਦੇ ਵਿੱਚ ਸਤਿਗੁਰੂ ਜੀ ਮਟਵੀ ਨਗਰ ਦੇ ਵਿੱਚ ਟਿਕ ਗਏ। ਉੱਥੇ ਸਤਿਗੁਰਾਂ ਜੀ ਦੀ ਤੀਸਰੀ ਸਗਾਈ ਹੋਈ ਹੈ। ਇਹ ਖਾਲਸਾ ਜੀ ਤਿੰਨ ਵਿਆਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੋਏ, ਜੋ ਦੋ ਆਪ ਜੀ ਨੇ ਸਰਵਣ ਕੀਤੇ ਹਨ ਤੇ ਤੀਸਰਾ ਹੁਣ ਇਹ ਹੈ। ਹੁਣ ਇਹ ਖਾਲਸਾ ਜੀ ਪਹਿਲਾਂ ਦੋ ਵਿਆਹ ਹੋਏ ਤੇ ਇਸੇ ਤਰ੍ਹਾਂ ਤਿੰਨ ਵਿਆਹ ਸਤਿਗੁਰਾਂ ਜੀ ਦੇ ਹੋਣੇ ਹਨ ਤੇ ਛੇ ਸੰਤਾਨਾਂ ਹਨ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ। ਇੱਥੇ ਸਤਿਗੁਰਾਂ ਜੀ ਦੀਆਂ ਸੰਤਾਨਾਂ ਹਨ ਬਾਬਾ ਗੁਰਦਿੱਤਾ ਜੀ, ਬੀਬੀ ਵੀਰੋ ਜੀ, ਬਾਬਾ ਅਣੀ ਰਾਏ ਜੀ, ਬਾਬਾ ਸੂਰਜ ਮੱਲ ਜੀ, ਬਾਬਾ ਅਟਲ ਜੀ, ਅਟਲ ਰਾਏ ਜੀ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਇਹ ਛੇ ਸੰਤਾਨਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਦੇ ਵਿੱਚ ਹੋਣਗੀਆਂ। ਤਿੰਨ ਵਿਆਹ ਹਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੋਏ, ਇਹ ਤੀਸਰਾ ਵਿਆਹ ਹੈ ਜੋ ਆਪ ਜੀ ਹੁਣ ਸਰਵਣ ਕਰ ਰਹੇ ਹੋ। ਤੀਸਰੀ ਸਗਾਈ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਟਵੀ ਨਗਰ ਦੇ ਵਿੱਚ ਹੋਈ ਹੈ।
ਸਕਲ ਬਿਆਹ ਤਿਆਰੀ ਕਰਵਾਈ।
ਸਾਰੇ ਵਿਆਹ ਦੀ ਤਿਆਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਹੁਣ ਕਰਵਾਉਣੀ ਸ਼ੁਰੂ ਕੀਤੀ ਹੈ।
ਲਵਪੁਰ ਪਠ ਕਰ ਵਸਤ ਮੰਗਾਈ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਾ ਆਪਣੇ ਕੋਲ ਸਿੱਖਾਂ ਨੂੰ ਸੱਦਿਆ ਏ। ਕੋਲ ਸੱਦ ਕੇ ਸਤਿਗੁਰਾਂ ਜੀ ਨੇ ਕਿਹਾ ਕਿ ਲਾਹੌਰ ਸ਼ਹਿਰ ਹੁਣ ਲਾਗੇ ਹੈ, ਸੋ ਲਾਹੌਰ ਸ਼ਹਿਰ ਦੇ ਵਿੱਚ ਚਲੇ ਜਾਵੋ, ਉੱਥੇ ਜੋ ਵਸਤੂਆਂ ਦੀ ਲੋੜ ਏ ਉਹ ਸਾਰੀਆਂ ਲੈ ਆਉਣਾ ਕਰੋ।
ਜੋ ਚਹੀਅਤ ਦਿਜ ਦੀਨ ਬਤਾਈ।
ਹੁਣ ਜੋ ਚਾਹੀਦਾ ਸੀ ਨਾ ਉਹ ਸਾਰਾ ਕੁਝ ਸਤਿਗੁਰਾਂ ਜੀ ਨੇ ਵੀ ਲਿਖਵਾ ਦਿੱਤਾ। ਸੋ ਅੱਗੋਂ ਉਹਨਾਂ ਨੇ ਵੀ ਦੱਸ ਦਿੱਤਾ ਜੋ ਬ੍ਰਾਹਮਣ ਆਏ ਕਿ ਆਹ ਆਹ ਕੁਝ ਵਿਆਹ ਦੇ ਵਿੱਚ ਲੋੜਾਂ ਪੈਣਗੀਆਂ ਇਹਨਾਂ ਵਸਤੂਆਂ ਦੀਆਂ ਤੇ ਇਹ ਮੰਗਵਾ ਲਵੋ। ਸੋ ਇਸ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲਾਹੌਰ ਦੇ ਵਿੱਚ ਸਿੱਖਾਂ ਨੂੰ ਘੱਲਿਆ ਹੈ ਤੇ ਸਿੱਖਾਂ ਨੂੰ ਘੱਲ ਕੇ ਵਸਤੂਆਂ ਨੂੰ ਮੰਗਵਾਇਆ ਹੈ। ਸੋ ਇਸ ਤੋਂ ਅੱਗੇ ਆਪ ਜੀ ਕੱਲ੍ਹ ਦੇ ਇਤਿਹਾਸ ਦੇ ਵਿੱਚ ਸਰਵਣ ਕਰੋਗੇ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤੀਸਰੀ ਸਗਾਈ ਹੁਣ ਹੋ ਗਈ ਹੈ ਤੇ ਸਵੇਰੇ ਵਿਆਹ ਸਤਿਗੁਰਾਂ ਜੀ ਦਾ ਹੋਵੇਗਾ। ਕਿਵੇਂ ਹੁੰਦਾ ਏ ਤੇ ਕਿਵੇਂ ਸਤਿਗੁਰੂ ਜੀ ਵਾਪਸ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਨੂੰ ਪਰਤਦੇ ਹਨ, ਸੋ ਇਸ ਤੋਂ ਅੱਗੇ ਇਤਿਹਾਸ ਆਪ ਜੀ ਹੁਣ ਅੱਗੇ ਉਹ ਸਰਵਣ ਕਰੋਗੇ। ਇੱਥੇ ਖਾਲਸਾ ਜੀ ਅੱਜ ਦੇ ਇਤਿਹਾਸ ਨੂੰ ਵਿਸ਼ਰਾਮ ਦਈਏ। ਹੋਈਆਂ ਭੁੱਲਾਂ ਦੀ ਮਾਫੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਗੁਰੂ ਪਿਆਰੇ ਸਾਧ ਸੰਗਤ ਜੀਓ, ਆਪ ਜੀ ਬਖਸ਼ਣਹਾਰ ਹੋ, ਸੋ ਬਖਸ਼ ਲੈਣਾ। ਅਗਾਂਹ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਆਓ ਇੱਕ ਦੋ ਮਿੰਟ ਦੀ ਹਾਜ਼ਰੀ ਭਰ ਕੇ ਉਪਰੰਤ ਸਮਾਪਤੀ ਹੈ। ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ।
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 ਹੇ ਹਾਰ।
ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਕੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ। ਅੰਧ ਭੂਪ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਲਵਪੁਰ ਪਟ ਕਰ ਵਸਤ ਮੰਗਾਈ, ਜੋ ਚਹੀਅਤ ਦਿਜ ਦੀਨ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।